ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਸੋਸ਼ਲ ਮੀਡੀਆ ਤੇ ਅਕਸਰ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ, ਜੋ ਕਿ ਗ੍ਰੰਥੀ ਸਿੰਘਾਂ ਦੀ ਗੱਲ ਕਰਦੀਆਂ ਨੇ, ਚਾਹੇ ਉਹ ਤਨਖਾਹਾਂ ਨੂੰ ਲੈ ਕੇ ਕਹਿ ਲਈਏ ਜਾਂ ਹੋਰ ਕਈ ਵਿਸ਼ਿਆਂ ਦੇ ਸਬੰਧ ਦੇ ਵਿੱਚ ਗ੍ਰੰਥੀ ਸਿੰਘ ਦੇ ਨਾਲ ਹੋ ਰਹੇ ਧੱਕਿਆਂ ਦੀ ਗੱਲ ਕਰ ਲਈਏ। ਸੋ ਇਹ ਕਿਹਨਾਂ ਦੀ ਕਮਜ਼ੋਰੀ ਕਹਿ ਸਕਦੇ ਹਾਂ, ਇੱਥੇ ਦੋਸ਼ ਕਿਹਨੂੰ ਦੇ ਸਕਦੇ ਹਾਂ? ਕਿਉਂਕਿ ਇਹਨਾਂ ਗ੍ਰੰਥੀ ਸਿੰਘਾਂ ਦਾ ਆਪਸ ਦੇ ਵਿੱਚ ਕਦੇ ਵੀ ਏਕਾ ਨਹੀਂ ਹੈ, ਬਲਕਿ ਕੁਝ ਸਿੱਖ ਜਥੇਬੰਦੀਆਂ ਆਪਸ ਦੇ ਵਿੱਚ ਕਹਿ ਰਹੀਆਂ ਕਿ ਆਪਾਂ ਇਕੱਠੇ ਹੋਈਏ, ਇਕੱਠੇ ਹੋ ਕੇ ਕੋਈ ਮਤੇ ਪਾਈਏ, ਇਕੱਠੇ ਹੋ ਕੇ ਕੁਝ ਸਭਾਵਾਂ ਬਣਾਈਏ, ਜਿਨ੍ਹਾਂ ਸਭਾਵਾਂ ਦੇ ਵਿੱਚ ਤੁਹਾਡੇ ਹੱਕ ਦੀ ਗੱਲ ਕੀਤੀ ਜਾਵੇਗੀ, ਤੁਹਾਡੇ ਨਾਲ ਖੜਿਆ ਜਾਵੇਗਾ, ਗ੍ਰੰਥੀ ਸਿੰਘ ਗਲਤ ਨਹੀਂ ਹੋਣਾ ਚਾਹੀਦਾ। ਸੋ ਉਹਨਾਂ ਨੂੰ ਇਹ ਇਗਨੋਰ ਕਰ ਦਿੰਦੇ ਆ, ਬਿਨ ਦੇਖਿਆ ਕਰ ਦਿੰਦੇ ਆ, ਬਿਨ ਸੁਣਿਆ ਕਰ ਦਿੰਦੇ ਆ, ਤੇ ਕਈ ਵਾਰ ਫਿਰ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਖਮਿਆਜਾ ਬਹੁਤ ਵੱਡਾ ਗਲਤ ਭੁਗਤਣਾ ਪੈਂਦਾ ਹੈ। ਸੋ ਗੱਲਾਂ ਕੀਤੀਆਂ ਜਾਂਦੀਆਂ ਕਿ ਹਰ ਇੱਕ ਕੰਮ ਦੇ ਵਿੱਚ, ਹਰ ਇੱਕ ਕਿੱਤੇ ਦੇ ਵਿੱਚ ਉਹਨਾਂ ਦੀਆਂ ਮੈਜੋਰਟੀਆਂ ਬਣਾਈਆਂ ਨੇ, ਉਹਨਾਂ ਦੀਆਂ ਸਭਾਵਾਂ ਬਣਾਈਆਂ ਨੇ। ਏਕੇ ਦੀਆਂ ਗੱਲਾਂ ਕੀਤੀਆਂ ਪਿਛਲੇ ਦਿਨੀਂ ਦਿੱਲੀ ਦੇ ਵਿੱਚ, ਜੋ ਕਿ ਕਿਸਾਨਾਂ ਨੇ ਸਰਕਾਰ ਦੇ ਪਾਸੋਂ ਉਹ ਜੰਗ ਜਿੱਤੀ ਹੈ ਤੇ ਉਹ ਏਕੇ ਨੇ ਜਿਤਾਈ ਆ। ਗੱਲਾਂ ਕੀਤੀਆਂ ਜਾਂਦੀਆਂ ਇੱਕ ਰਕਸ਼ੇ ਵਾਲੇ ਦੀਆਂ ਉਦਾਹਰਨਾਂ ਦੇ ਦੇ ਕੇ ਕਿ ਉਹਨਾਂ ਨੂੰ ਜੇ ਕੋਈ ਤੰਗ ਪਰੇਸ਼ਾਨ ਕਰਦਾ ਤਾਂ ਉਹ ਚੱਕੇ ਜਾਮ ਕਰ ਦਿੰਦੇ ਆ। ਉਹਨਾਂ ਦਾ ਏਕਾ ਵਾ। ਕਿਉਂ ਚੱਕੇ ਜਾਮ ਹੁੰਦੇ ਆ, ਕਿਉਂ ਜਿੱਤਾਂ ਹੁੰਦੀਆਂ ਹੈ? ਕਿਉਂਕਿ ਉਹਨਾਂ ਦੇ ਵਿੱਚ ਏਕਾ ਹੈ। ਅੱਜ ਗ੍ਰੰਥੀ ਸਿੰਘ ਦੇ ਹਾਲਾਤ ਬਹੁਤ ਮਾੜੇ ਆ। ਗ੍ਰੰਥੀ ਸਿੰਘਾਂ ਨੂੰ ਬਣਦਾ ਹੱਕ ਸਤਿਕਾਰ ਨਹੀਂ ਦਿੱਤਾ ਜਾ ਰਿਹਾ। ਇਹਦੇ ਪਿੱਛੇ ਕਿਤੇ ਨਾ ਕਿਤੇ ਗ੍ਰੰਥੀ ਸਿੰਘਾਂ ਦਾ ਵੀ ਕਸੂਰ ਹੈ। ਸੋ ਇਸੇ ਤਰ੍ਹਾਂ ਹੀ ਅੱਜ ਮੋਗਾ ਦੇ ਵਿੱਚ ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਦੀ ਜੋ ਮਹੀਨਾਵਾਰ ਮੀਟਿੰਗ ਹੋਈ ਹੈ, ਉਹ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਗੁਰਮਤਿ ਗ੍ਰੰਥੀ ਰਾਗੀ ਸਭਾ ਦੇ ਪੰਜਾਬ ਪ੍ਰਧਾਨ ਭਾਈ ਰਣਜੀਤ ਸਿੰਘ ਜੀ ਵਿਸ਼ੇਸ਼ ਤੌਰ ਤੇ ਕਹਿੰਦੇ ਪਹੁੰਚੇ ਹੋਏ ਸੀ। ਹਰਨੇਕ ਸਿੰਘ ਜੀ ਬਲਖੰਡੀ ਸਰਪ੍ਰਸਤ, ਜ਼ਿਲ੍ਹਾ ਪ੍ਰਧਾਨ ਭਾਈ ਲਖਵੀਰ ਸਿੰਘ ਜੀ ਬੱਗੇ, ਸ਼ਹਿਰੀ ਪ੍ਰਧਾਨ ਜਤਿੰਦਰਪਾਲ ਸਿੰਘ ਜੀ ਪਟਨੇ ਵਾਲੇ ਰਾਗੀ। ਸੋ ਉਸ ਤੋਂ ਇਲਾਵਾ ਹੋਰ ਬਹੁਤ ਜ਼ਿਆਦਾ ਸਿੰਘਾਂ ਨੇ ਉਸ ਦੇ ਵਿੱਚ ਹਾਜ਼ਰੀ ਭਰੀ ਤੇ ਉਹਨਾਂ ਨੇ ਇੱਕ ਅਪੀਲ ਵੀ ਕੀਤੀ। ਕੀ ਅਪੀਲ ਕੀਤੀ, ਤੁਹਾਨੂੰ ਸੁਣਾਉਣੇ ਆ ਅੱਗੇ ਵੀਡੀਓ ਦੇ ਵਿੱਚ। ਹਾਂਜੀ ਬਾਬਾ ਜੀ, ਅੱਜ ਮੀਟਿੰਗ ਹੋਈ ਆ ਮੋਗੇ ਔਰ ਕਾਹਦੇ ਸਬੰਧ ਵਿੱਚ ਹੋਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਜੋ ਮਹੀਨਾਵਾਰੀ ਮੀਟਿੰਗ ਗੁਰਦੁਆਰਾ ਸ੍ਰੀ ਨਾਮਦੇਵ ਭਵਨ ਮੋਗਾ ਵਿਖੇ ਅੱਜ ਸਮੂਹ ਅਹੁਦੇਦਾਰ ਅਤੇ ਮੈਂਬਰ ਸਾਹਿਬਾਨ ਅਤੇ ਗੁਰੂ ਕੀਆਂ ਲਾਡਲੀਆਂ ਫੌਜਾਂ ਜਿਹੜੀਆਂ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ। ਇਹ ਮਹੀਨਾਵਾਰੀ ਮੀਟਿੰਗ ਨੂੰ ਮੁੱਖ ਰੱਖਦੇ ਹੋਏ ਜੋ ਮੀਟਿੰਗ ਰੱਖੀ ਗਈ, ਇਸ ਦਾ ਮਕਸਦ ਸੀ ਕਿ ਜਿਨ੍ਹਾਂ ਗੁਰਮੁਖ ਪਿਆਰਿਆਂ ਦੇ ਜਿਹੜੇ ਆਈਡੀ ਕਾਰਡ ਬਣਾਏ ਹੋਏ ਸੀ, ਉਹਨਾਂ ਦੀ ਤਰੀਕ ਲੰਘੀ ਹੋਈ ਸੀ ਅਤੇ ਉਹਨਾਂ ਦੇ ਨਵੇਂ ਅਪਡੇਟ ਕੀਤੇ ਗਏ ਹਨ। ਤੇ ਜਿਨ੍ਹਾਂ ਗੁਰਮੁਖ ਪਿਆਰਿਆਂ ਦੇ ਹਜੇ ਤੱਕ ਨਹੀਂ ਬਣੇ ਸੀਗੇ, ਉਹਨਾਂ ਨੂੰ ਨਵੇਂ ਬਣਾਏ ਗਏ ਅਤੇ ਬਹੁਤ ਹੀ ਜ਼ਿਆਦਾ ਜਿਹੜੇ ਗੁਰਮੁਖ ਪਿਆਰੇ ਗ੍ਰੰਥੀ ਸਿੰਘ, ਗੁਰੂ ਕੇ ਵਜ਼ੀਰ ਜਿਹੜੇ ਉਹ ਇਸ ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਦੇ ਵਿੱਚ ਸ਼ਾਮਲ ਹੋਏ। ਸੋ ਸਾਰੀਆਂ ਸੰਗਤਾਂ ਨੂੰ ਅਤੇ ਗੁਰੂ ਕੀਆਂ ਗ੍ਰੰਥੀ ਸਿੰਘਾਂ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਸਭਾ ਦੇ ਨਾਲ ਜੁੜਿਆ ਜਾਵੇ, ਜੋ ਆਪਾਂ ਵੱਡੀ ਗਿਣਤੀ ਦੇ ਵਿੱਚ ਇਹ ਸਭਾ ਦੇ ਨਾਲ ਜੁੜ ਕੇ ਆਪਣੀਆਂ ਰਹਿੰਦੀਆਂ ਹੋਈਆਂ ਜੋ ਆਪਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਅਤੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ ਕਿ ਜਿੱਥੇ ਸ੍ਰੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਆਪਾਂ ਪ੍ਰਕਾਸ਼ ਦਿਹਾੜਾ 4 ਤਰੀਕ ਨੂੰ ਜਿਹੜਾ ਆ ਰਿਹਾ ਹੈ ਮਨਾਉਣਾ ਹੈ, ਉੱਥੇ ਭਾਈ ਸਾਰੀਆਂ ਗੁਰਮੁਖ ਪਿਆਰੀਆਂ ਸੰਗਤਾਂ ਨੂੰ ਅਤੇ ਜਥੇਬੰਦੀਆਂ ਅਤੇ ਗ੍ਰੰਥੀ ਸਿੰਘਾਂ, ਰਾਗੀ ਸਿੰਘਾਂ ਨੂੰ ਬੇਨਤੀ ਹੈ ਕਿ ਉੱਥੇ ਜਿੱਦਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ ਹੈ, ਉੱਥੇ ਹੀ ਗ੍ਰੰਥੀ ਸਿੰਘ ਵੀ ਜਿਹੜੇ ਸਥਾਪਿਤ ਕੀਤਾ ਗਿਆ ਹੈ ਬਾਬਾ ਬੁੱਢਾ ਸਾਹਿਬ ਜੀ ਵੱਲੋਂ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵੱਲੋਂ ਉਹਨਾਂ ਨੂੰ ਸਥਾਪਿਤ ਕੀਤਾ ਗਿਆ ਹੈ। ਆਪਾਂ ਵੱਧ ਤੋਂ ਵੱਧ ਆਪੋ ਆਪਣੇ ਨਗਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਥਾਨਾਂ ਦੇ ਵਿੱਚ ਗ੍ਰੰਥੀ ਸਥਾਪਨਾ ਦਿਵਸ ਜਿਹੜਾ ਉਹ ਵੱਧ ਤੋਂ ਵੱਧ ਮਨਾਉਣਾ ਜੀ। ਸੋ ਜਿੰਨੀਆਂ ਵੀ ਅੱਜ ਸਿੱਖ ਗ੍ਰੰਥੀ ਸਿੰਘ ਜਿਹੜੇ ਇਹ ਸਭਾ 'ਚ ਸ਼ਾਮਲ ਹੋਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਕਲਿਆਣਾ ਜੀ ਗੁਰਮਤਿ ਰਾਗੀ ਗ੍ਰੰਥੀ ਸਭਾ ਜ਼ਿਲ੍ਹਾ ਮੋਗਾ, ਜੋ ਕਿ ਅੱਜ ਦੀ ਮੀਟਿੰਗ ਗੁਰਦੁਆਰਾ ਨਾਮਦੇਵ ਭਵਨ ਮੋਗਾ ਖਾਲਸਾ ਰੋਡ ਵਿਖੇ ਜੋ ਰੱਖੀ ਗਈ ਸੀ, ਜਿਸ ਵਿੱਚ ਅੱਜ ਸਭਾ ਦੇ ਵਿੱਚ ਦਾਸ ਦੀ ਪ੍ਰੇਰਨਾ ਸਦਕਾ ਜੋ ਅੱਠ ਸਿੰਘਾਂ ਨੇ ਜੋ ਅੱਜ ਨਵੇਂ ਗੁਰਮੁਖ ਪਿਆਰੇ ਸਭਾ ਦੇ ਵਿੱਚ ਆਏ ਆ, ਸਭ ਤੋਂ ਪਹਿਲਾਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ। ਤੇ ਭਾਈ ਤਜਿੰਦਰ ਸਿੰਘ ਜੀ, ਭਾਈ ਗੁਰਮੀਤ ਸਿੰਘ ਜੀ, ਭਾਈ ਗੁਰਜੋਤ ਸਿੰਘ ਜੀ, ਭਾਈ ਗੁਰਸੇਵਕ ਸਿੰਘ ਜੀ, ਭਾਈ ਜਸਪਾਲ ਸਿੰਘ ਜੀ, ਭਾਈ ਗੁਰਮੀਤ ਸਿੰਘ ਜੀ ਤੇ ਅੱਜ ਜਿੰਨੇ ਵੀ ਅੱਠ ਸਿੰਘ ਸਭਾ ਦੇ ਵਿੱਚ ਆਏ ਆ ਸਾਡੇ ਮੋਗੇ ਸ਼ਹਿਰ ਦੇ, ਅਸੀਂ ਉਹਨਾਂ ਨੂੰ ਸਭਾ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਕਹਿੰਦੇ ਆ। ਇਹ ਬਹੁਤ ਸਭਾ ਬਹੁਤ ਆਉਣ ਵਾਲੇ ਸਮੇਂ 'ਚ ਬਹੁਤ ਵਧੀਆ ਵਧੀਆ ਕਾਰਜ ਕਰੇਗੀ, ਜੋ ਪਿਛਲੇ ਸਮੇਂ ਤੋਂ ਸਭਾ ਕਰ ਰਹੀ ਹੈ। ਆਓ ਆਪਾਂ ਵੱਧ ਚੜ੍ਹ ਕੇ ਇਹ ਸਭਾ ਦਾ ਸਾਥ ਦਈਏ। ਆਉਣ ਵਾਲਾ ਸਮਾਂ ਮਹਾਰਾਜ ਸੱਚੇ ਪਾਤਸ਼ਾਹ ਖੁਸ਼ੀਆਂ ਭਰਿਆ ਲਿਆਵੇ। ਵਾਹਿਗੁਰੂ ਜੀ ਕਾ ਖਾਲਸਾ, ਸਾਡੇ ਬਹੁਤ ਹੀ ਸਤਿਕਾਰਯੋਗ ਮਨਪ੍ਰੀਤ ਸਿੰਘ ਜੀ, ਜੋ ਸਾਡੇ ਪੱਤਰਕਾਰ ਹਨ ਸਾਡੀ ਸਭਾ ਦੇ, ਜੋ 1.5 ਸਾਲ ਤੋਂ ਸਾਡੀ ਨਾਲ ਸਭਾ ਦੇ ਵਿੱਚ ਸੇਵਾ ਨਿਭਾ ਰਹੇ ਹਨ, ਆਉਣ ਵਾਲੇ ਨਿਸ਼ਕਾਮ ਸੇਵਾ ਨਿਭਾ ਰਹੇ ਹਨ। ਪਰ ਅਸੀਂ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ। ਜਿੱਥੇ ਵੀ ਕੋਈ ਸਮਾਗਮ ਹੋਵੇ, ਭਾਈ ਸਾਹਿਬ ਜੀ ਦੀ ਕੋਈ ਛੁੱਟੀ ਨਹੀਂ, ਕੋਈ ਗੈਰ ਹਾਜ਼ਰੀ ਨਹੀਂ, ਹਰ ਸਮਾਗਮ ਵਿੱਚ ਨਾਲ ਜਾਂਦੇ ਆ। ਜਥੇਦਾਰ, ਇਹਨਾਂ ਦੀ ਵੀ ਆਪਾਂ ਮਦਦ ਕਰਨੀ ਹੈ। ਸਾਡੇ ਬਹੁਤ ਸਤਿਕਾਰਯੋਗ ਸਰਪ੍ਰਸਤ ਜਥੇਦਾਰ ਹਰਨੇਕ ਸਿੰਘ ਜੀ ਬਲਖੰਡੀ, ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਜੀ ਬੱਗੇ, ਬਹੁਤ ਜਿੰਨੇ ਵੀ ਸਭਾ ਦੇ ਮੈਂਬਰ ਹਨ, ਬਹੁਤ ਹੀ ਚੜ੍ਹਦੀ ਕਲਾ ਵਾਲੇ ਹਨ ਤੇ ਆਉਣ ਵਾਲੇ ਸਮੇਂ 'ਚ ਮਹਾਰਾਜ ਸਾਰੇ ਸਿੰਘਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਆਉਣ ਵਾਲੇ ਸਮੇਂ 'ਚ ਜੈ ਜੈਕਾਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਨਾਮਦੇਵ ਜੀ ਦੇ ਪਵਿੱਤਰ ਅਸਥਾਨਾਂ ਤੇ ਖਾਲਸਾ ਰੋਡ ਵਿਖੇ ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਦੀ ਮਹੀਨਾਵਾਰੀ ਮੀਟਿੰਗ ਦੇ ਵਿੱਚ ਬਹੁਤ ਸਾਰੇ ਸਿੰਘ ਨਵੇਂ ਹਾਜ਼ਰ ਹੋਏ, ਉਹਨਾਂ ਦਾ ਧੰਨਵਾਦ। ਮੇਨ ਗੱਲ ਇਹ ਹੈ ਜੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ 4 ਦਸੰਬਰ ਨੂੰ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਵਸ ਆ ਰਿਹਾ ਹੈ, ਉਹਦੇ ਵਿੱਚ ਗ੍ਰੰਥੀ ਅਸਥਾਪਨ ਦਿਵਸ ਵੀ ਆ ਰਿਹਾ ਹੈ। ਜਿਸ ਦਿਨ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਕੀਤਾ ਗਿਆ, ਉਸ ਦਿਨ ਹੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਵੀ ਗ੍ਰੰਥੀ ਲਾਇਆ ਗਿਆ। ਇਸ ਕਰਕੇ ਸਥਾਪਨਾ ਦਿਨ, ਗ੍ਰੰਥੀ ਸਥਾਪਨਾ ਦਿਨ ਵੀ ਬਣਦਾ ਹੈ। ਤੇ ਸਾਰੇ ਗ੍ਰੰਥੀ ਸਿੰਘਾਂ ਨੂੰ, ਰਾਗੀ ਸਿੰਘਾਂ ਨੂੰ, ਕੀਰਤਨੀਆ ਸਿੰਘਾਂ ਨੂੰ ਬੇਨਤੀ ਹੈ, ਆਪੋ ਆਪਣੇ ਇਲਾਕੇ ਦੇ ਵਿੱਚ ਜਿਹੜਾ ਹੈਗਾ ਇਹ ਸਥਾਪਨਾ ਦਿਵਸ ਮਨਾਇਆ ਜਾਵੇ, ਗ੍ਰੰਥੀ ਸਥਾਪਨਾ ਦਿਨ ਔਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਵਸ ਇਹ ਇਕੱਠਾ ਮਨਾਇਆ ਜਾਣਾ ਹੈ। ਭਾਈ ਕਲਿਆਣਾ ਜੀ ਗ੍ਰੰਥੀ ਸਭਾ ਵੱਲੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ, ਥੋੜ੍ਹੇ ਸਮੇਂ ਦੇ ਵਿੱਚ ਇਹ ਦੱਸਿਆ ਜਾਊਗਾ ਵੀ ਕਿੱਥੇ ਮਨਾਇਆ ਜਾਣਾ ਹੈ। ਤੇ ਸਾਰੇ ਗ੍ਰੰਥੀ ਸਿੰਘਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਭਾਈ ਰਲ ਮਿਲ ਕੇ ਸਾਰਿਆਂ ਨੇ ਇਸ ਸਥਾਪਨਾ ਦਿਵਸ ਦੇ ਵਿੱਚ ਵੱਧ ਤੋਂ ਵੱਧ ਹਿੱਸੇ ਪਾਉਣੇ ਆ, ਹਾਜ਼ਰੀਆਂ ਲਵਾਉਣੀਆਂ ਔਰ ਇਸ ਸਭਾ ਨਾਲ ਜੁੜਨ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸਭਾ ਨਾਲ ਗ੍ਰੰਥੀ ਕਿਉਂ ਰਲਣ?
ਇਸ ਸਭਾ ਦਾ ਮੇਨ ਮੁੱਦਾ ਹੈਗਾ ਜੀ ਗ੍ਰੰਥੀ ਸਿੰਘਾਂ ਦੀ ਮਦਦ ਕਰਨੀ, ਦੁੱਖ ਸੁੱਖ ਦੇ ਵਿੱਚ ਸਾਂਝੀ ਹੋਣਾ, ਔਰ ਜਿਵੇਂ ਗ੍ਰੰਥੀ ਸਿੰਘਾਂ ਨੂੰ ਮੁਸ਼ਕਲਾਂ ਬਹੁਤ ਸਾਰੀਆਂ ਆਉਂਦੀਆਂ, ਉਸ ਮੁਸ਼ਕਲ ਦੇ ਹੱਲ ਕਰਨ ਵਾਸਤੇ ਅਸਲ ਮੇਂ ਇਹ ਗ੍ਰੰਥੀ ਸਭਾਵਾਂ ਬਣੀਆਂ। ਕਿਉਂਕਿ ਕਈ ਵਾਰ ਪ੍ਰਬੰਧਕ ਕਮੇਟੀਆਂ ਜਿਹੜੀਆਂ ਹੈਗੀਆਂ, ਉਹ ਗ੍ਰੰਥੀ ਸਿੰਘਾਂ ਦਾ ਨਿੱਕੇ ਜਿਹੇ ਕਸੂਰ ਨੂੰ ਲੈ ਕੇ ਉਹ ਗ੍ਰੰਥੀ ਸਿੰਘ ਦੀ ਛੁੱਟੀ ਕਰ ਦਿੰਦੀਆਂ, ਕੋਈ ਵੱਡੀ ਗੱਲ ਨਹੀਂ ਹੁੰਦੀ। ਉਸ ਗੱਲ ਨੂੰ ਮਗਰ ਪੈ ਜਾਂਦੇ ਆ ਵੀ ਤੁਸੀਂ ਇਹਦੀ ਛੁੱਟੀ ਕਰਨੀ, ਛੁੱਟੀ ਕਰਨੀ, ਪਰ ਉਹਦੇ ਵਿੱਚ ਵੱਡੀ ਗੱਲ ਕੋਈ ਨਹੀਂ ਹੁੰਦੀ, ਨਿੱਕੀ ਮੋਟੀ ਗੱਲ ਹੋ ਜਾਂਦੀ ਹੈ। ਉਸ ਦੇ ਤੋਂ ਜੇ ਸਾਡੇ ਜਿਹੜੇ ਮੈਂਬਰ ਬਣੇ ਆ, ਅਸੀਂ ਉਹਨਾਂ ਦੀ ਹਰ ਦਮ 24 ਘੰਟੇ ਹਾਜ਼ਰ ਰਹਿੰਦੇ ਉਹਨਾਂ ਵਾਸਤੇ, ਪਰ ਜਿਹੜੇ ਸਾਡੇ ਮੈਂਬਰ ਨਹੀਂ ਬਣੇ, ਅਸੀਂ ਉਹਨਾਂ ਦੇ ਕਾਰਜ ਵੀ ਕਰਦੇ ਹਾਂ। ਤੇ ਅਸੀਂ ਤਾਂ ਸਿੰਘਾਂ ਨੂੰ ਬੇਨਤੀ ਕਰਦੇ ਹਾਂ ਵੀ ਕੋਈ ਸਭਾ ਹੋਵੇ, ਭਲਾ ਉਹ ਗੁਰਮਤਿ ਰਾਗੀ ਗ੍ਰੰਥ ਸਭਾ ਹੋਵੇ, ਭਲਾ ਸ਼੍ਰੋਮਣੀ ਸਭਾ ਹੋਵੇ ਤੇ ਭਾਵੇਂ ਕਲਿਆਣਾ ਜੀ ਗ੍ਰੰਥ ਸਭਾ ਹੋਵੇ, ਕਿਸੇ ਦਾ ਕਿਸੇ ਮੈਂਬਰ ਜ਼ਰੂਰ ਬਣੋ। ਤੇ ਪ੍ਰਬੰਧਕ ਕਮੇਟੀਆਂ ਨੂੰ ਵੀ ਬੇਨਤੀ ਹੈ ਵੀ ਜਿਹੜੇ ਗ੍ਰੰਥੀ ਤੁਸੀਂ ਰੱਖਣੇ ਆ, ਉਹ ਵੀ ਭਾਈ ਕਿਸੇ ਨਾ ਕਿਸੇ ਸੰਸਥਾ ਨਾਲ ਜੁੜੇ ਹੋਏ ਰੱਖਣੇ ਚਾਹੀਦੇ ਆ, ਤਾਂ ਕਿ ਉਹ ਜ਼ਿੰਮੇਵਾਰ ਗ੍ਰੰਥੀ ਸਭਾਵਾਂ ਉਹਨਾਂ ਗ੍ਰੰਥੀਆਂ ਦੇ ਬਣ ਸਕਣ। ਤੇ ਜਿਹੜੇ ਨਹੀਂ ਹੈ ਗ੍ਰੰਥੀ ਸਭਾਵਾਂ ਨਾਲ ਜੁੜੇ, ਉਹ ਫਿਰ ਜਿਹੜੀਆਂ ਗਲਤੀਆਂ ਕਰਦੇ ਆ, ਮੁੜ ਕੇ ਫਿਰ ਰੌਲਾ ਪੈਂਦਾ ਇਸ ਗੱਲ ਦਾ। ਇਸ ਕਰਕੇ ਅਸੀਂ ਤਾਂ ਇਹ ਸਾਰਿਆਂ ਨੂੰ ਬੇਨਤੀ ਕਰਾਂਗੇ, ਪ੍ਰਬੰਧਕ ਕਮੇਟੀਆਂ ਨੂੰ ਵੀ ਜਿਹੜੇ ਗ੍ਰੰਥੀ ਰੱਖਣੇ ਆ, ਉਹਨਾਂ ਦੇ ਕਾਰਡ ਕਿਸੇ ਨਾ ਕਿਸੇ ਸੰਸਥਾ ਦਾ ਜ਼ਰੂਰ ਬਣਿਆ ਹੋਣਾ ਚਾਹੀਦਾ। ਹੋਈਆਂ ਗੱਲ।